ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਚੱਲ ਰਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਚਾਰ ਨੂੰ ਅੱਗੇ ਤੋਰਦਿਆਂ ਹੋਇਆਂ ਸੱਤ ਸੌ ਸੱਤ ਅੰਗ ਤੋਂ ਸ਼ਲੋਕ ਤੋਂ ਆਪਾਂ ਆਰੰਭ ਕਰਦੇ ਹਾਂ। ਗੁਰੂ ਪਾਤਸ਼ਾਹ ਫਰਮਾ ਰਹੇ ਹਨ, ਸ਼ਲੋਕ ਗ੍ਰਹਿ ਰਚਨਾ ਅਪਾਰੰ ਮਨ ਬਿਲਾਸ ਸੁਆਦੰ ਰਸਹਿ, ਕਦਾਚ ਨਹਿ ਸਿਮਰੰਤ ਨਾਨਕ ਤੇ ਜੰਤ ਬਿਸ਼ਟਾ ਕ੍ਰਿਮ ਹੈ। ਸ਼ਲੋਕ ਦੇ ਵਿੱਚ ਗੁਰੂ ਪਾਤਸ਼ਾਹ ਜੀ ਫਰਮਾ ਰਹੇ ਹਨ, ਗ੍ਰਹਿ ਰਚਨਾ ਅਪਾਰੰ, ਕਿ ਅਸੀਂ ਬੜੀ ਰਚਨਾ ਖੜੀ ਕੀਤੀ ਹੈ ਆਪਣੇ ਦੁਨੀਆ ਦੇ ਵਿੱਚ। ਗ੍ਰਹਿ ਤੋਂ ਭਾਵ ਹੈ ਘਰ, ਮਹਿਲ, ਮਾੜੀਆਂ, ਕੋਠੀਆਂ। ਰਚਨਾ ਅਪਾਰੰ, ਬੜਾ ਅਸੀਂ ਆਪਣਾ ਜੋ ਵੈਲਥ ਹੈ ਇਕੱਠੀ ਕੀਤੀ ਹੈ, ਅਪਾਰ, ਪਰੇ ਤੋਂ ਪਰੇ। ਸ਼ਲੋਕ ਗ੍ਰਹਿ ਰਚਨਾ ਅਪਾਰੰ ਮਨ ਬਿਲਾਸ ਸਵਾਦੰ ਰਸੈ। ਪਰ ਗੁਰੂ ਪਾਤਸ਼ਾਹ ਕਹਿੰਦੇ ਆ ਕਿ ਆਪਣੇ ਕੋ ਬੜੀਆਂ ਸੁੱਖ ਸਹੂਲਤਾਂ ਵੀ ਹੈਗੀਆਂ ਨੇ, ਗੱਡੀਆਂ ਵੀ ਚੰਗੀਆਂ ਨੇ, ਘਰ-ਬਾਰ ਵੀ ਵਧੀਆ ਨੇ, ਪਰ ਕਦਾਚ ਨਹਿ ਸਿਮਰੰਤ ਨਾਨਕ। ਕਦਾਚ ਤੋਂ ਭਾਵ ਹੈ ਕਦੀ ਵੀ, ਕਦੀ ਵੀ ਆਪਾਂ ਰੱਬ ਦਾ ਸਿਮਰਨ ਨਹੀਂ ਕਰਦੇ, ਰੱਬ ਨੂੰ ਯਾਦ ਨਹੀਂ ਕਰਦੇ। ਕਦਾਚ ਨਹਿ ਸਿਮਰੰਤ, ਹੇ ਨਾਨਕ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਆਪਣੇ ਉਹਨਾਂ ਘਰਾਂ ਦੇ ਵਿੱਚ, ਆਪਣੀਆਂ ਉਹਨਾਂ ਗੱਡੀਆਂ ਦੇ ਵਿੱਚ ਰੱਬ ਦਾ ਸਿਮਰਨ ਨਹੀਂ ਹੈ, ਰੱਬ ਦੀ ਯਾਦ ਨਹੀਂ ਹੈ, ਤੇ ਗੁਰੂ ਪਾਤਸ਼ਾਹ ਜੀ ਬੜੇ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕਰਦੇ ਨੇ, ਤੇ ਜੰਤ ਬਿਸ਼ਟਾ ਕ੍ਰਿਮ ਹੈ। ਉਹ ਜਿਹੜੇ ਜੰਤ ਨੇ, ਉਹ ਜਿਹੜੇ ਮਨੁੱਖ ਨੇ, ਉਹ ਇੰਨੇ ਸੋਹਣੇ ਮਹਿਲ ਬਾੜੀਆਂ ਦੇ ਵਿੱਚ ਰਹਿੰਦੇ ਹੋਏ ਵੀ, ਇੰਨੀਆਂ ਸੋਹਣੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਰਹਿੰਦੇ ਹੋਏ ਵੀ, ਉਹ ਕਹਿੰਦੇ ਇੰਜ ਨੇ ਜਿਵੇਂ ਵਿਸ਼ਟਾ ਦੇ ਵਿੱਚ ਕੀੜੇ ਰਹਿੰਦੇ ਨੇ, ਗੰਦਗੀ 'ਚ ਕੀੜੇ ਰਹਿ ਰਹੇ ਨੇ। ਤੇ ਜੰਤ ਬਿਸ਼ਟਾ ਕ੍ਰਿਮ ਹੈ, ਬਿਸ਼ਟਾ ਕਹਿੰਦੇ ਗੰਦਗੀ ਨੂੰ, ਕ੍ਰਿਮ ਤੋਂ ਭਾਵ ਕੀੜੇ। ਮੁੱਚ ਅਡੰਬਰ ਹੱਬ ਕਿਹ ਮੰਝ ਮੁਹੱਬਤ ਨੇ। ਮੁੱਚ ਅਡੰਬਰ, ਜਿਵੇਂ ਆਪਾਂ ਕਹਿੰਦੇ ਬੜਾ ਅਡੰਬਰ, ਬਹੁਤ ਖਲਾਰਾ ਪਾਇਆ ਆਪਾਂ। ਮੁੱਚ ਤੋਂ ਭਾਵ ਬਹੁਤ ਜ਼ਿਆਦਾ। ਹੱਬ ਕਿਹੋ ਮੰਝ ਮੁਹੱਬਤ ਨੇ, ਬੜੀ ਮੁਹੱਬਤ ਹੈ, ਬੜਾ ਪਿਆਰ ਆ ਆਪਣੇ ਪਦਾਰਥਾਂ ਦੇ ਨਾਲ, ਆਪਣੀਆਂ ਜ਼ਮੀਨਾਂ ਜਾਇਦਾਦ ਦੇ ਨਾਲ, ਘਰਾਂ ਦੇ ਨਾਲ, ਕੋਠੀਆਂ ਦੇ ਨਾਲ। ਪਰ ਗੁਰੂ ਪਾਤਸ਼ਾਹ ਕਹਿੰਦੇ ਸੋ ਸਾਈਂ ਜੈ ਵਿਸਰੈ ਨਾਨਕ ਸੋ ਤਨ ਖੇਹ। ਪਰ ਕਿਉਂ ਆਪਾਂ ਮਾਲਕ ਨੂੰ ਭੁਲਾ ਬੈਠੇ ਹਾਂ?
ਇੱਕ ਗੱਲ ਸਾਨੂੰ ਯਾਦ ਨਹੀਂ ਕਿ ਜਿਹੜਾ ਸਾਡੇ ਸਿਰ ਦਾ ਸਾਈਂ ਹੈ, ਜੋ ਮਾਲਕ ਹੈ, ਉਹਨੂੰ ਅਸੀਂ ਵਿਸਾਰ ਦਿੱਤਾ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਰਹਿਣਾ ਤੁਹਾਡੇ ਕੋਲ ਕੱਖ ਨਹੀਂ ਹੈ, ਅੰਤ ਨੂੰ ਤੁਸੀਂ ਵੀ ਤੇ ਇਹ ਜੋ ਚੀਜ਼ਾਂ ਨੇ ਇਹ ਵੀ ਖੇਹੀ ਹੋ ਜਾਣੀਆਂ ਨੇ। ਪੌੜੀ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਸੁੰਦਰ ਸੇਜ, ਸੋਹਣੇ ਸੋਹਣੇ ਬੈੱਡ ਨੇ ਸਾਡੇ, ਸੇਜਾ ਸੋਹਣੀ ਜਿਸ ਤੇ ਆਪਾਂ ਸੌਂਦੇ ਹਾਂ, ਬੜੇ ਸੋਹਣੇ ਅੰਦਰ ਸੋਫੇ ਰੱਖੇ ਹੁੰਦੇ ਨੇ ਜਿੱਥੇ ਬੈਠ ਕੇ ਆਰਾਮ ਕਰਦੇ ਹਾਂ। ਅਨੇਕ ਸੁੱਖ ਪਦਾਰਥ ਦੇ ਬੜੇ ਸੁੱਖ ਅਸੀਂ ਮਾਣਦੇ ਹਾਂ, ਭੋਗਦੇ ਹਾਂ। ਰਸ ਭੋਗਣ ਪੂਰੇ, ਜੋ ਚਾਹੁੰਦਾ ਪੈਸਾ ਵੀ ਹੈ ਸਾਡੇ ਕੋਲ, ਅਸੀਂ ਸਾਰੀਆਂ ਚੀਜ਼ਾਂ ਇੰਜੋਏ ਕਰਦੇ ਹਾਂ। ਇੱਥੋਂ ਤੱਕ ਗੁਰੂ ਪਾਤਸ਼ਾਹ ਕੀ ਕਹਿੰਦੇ ਨੇ? ਕਹਿੰਦੇ ਨੇ ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਤੂੰ ਲੱਕੜਾਂ ਦਾ ਘਰ ਛੱਡ, ਇੱਟਾਂ ਦਾ ਘਰ ਛੱਡ, ਸੀਮੈਂਟ ਦਾ ਘਰ ਛੱਡ, ਤੇਰਾ ਘਰ ਸੋਨੇ ਦਾ ਬਣ ਜਾਏ। ਗ੍ਰਹਿ ਸੋਇਨ, ਤੇਰਾ ਗ੍ਰਹਿ ਜਿਹੜਾ ਉਹ ਸੋਨੇ ਦਾ ਹੋ ਜਾਵੇ। ਚੰਦਨ ਵਰਗੀਆਂ ਮਹਿੰਗੀਆਂ ਸੋਹਣੀਆਂ ਖੁਸ਼ਬੂਆਂ ਤੇਰੇ ਕੋਲ ਹੋਣ, ਆਉਂਦੀਆਂ ਹੋਣ। ਲਾਏ ਮੋਤੀ ਹੀਰੇ ਤੇ ਘਰ ਦੇ ਵਿੱਚ ਥਾਂ ਥਾਂ ਤੇ ਮੋਤੀ ਹੀਰੇ ਜੜੇ ਹੋਣ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾ ਵਿਸੂਰੇ। ਤੂੰ ਮਨ ਇੱਛੇ ਸੁਖ ਮਾਣਦਾ ਹੋਵੇ, ਤੇਰੇ ਕੋਲ ਇੰਨਾ ਪੈਸਾ ਹੋਵੇ ਜੋ ਚਾਹੇ ਤੈਨੂੰ ਮਿਲ ਜਾਏ, ਕੋਈ ਚਿੰਤਾ ਹੀ ਨਾ ਹੋਵੇ, ਵਿਸੂਰੇ ਤੋਂ ਭਾਵ ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ ਤੇਰੇ ਕੋਲ। ਅੱਗੇ ਫੇਰ ਕਹਿੰਦੇ ਸੋ ਪ੍ਰਭ ਚਿਤ ਨਾ ਆਵਈ। ਪਰ ਜੇ ਉਸ ਘਰ ਦੇ ਵਿੱਚ ਬੈਠਿਆਂ ਤੈਨੂੰ ਰੱਬ ਚੇਤੇ ਨਹੀਂ ਆ ਰਿਹਾ, ਮੇਰਾ ਗੁਰੂ ਕਹਿੰਦਾ ਵਿਸ਼ਟਾ ਕੇ ਕੀਰੇ, ਤੂੰ ਗੰਦਗੀ ਦਾ ਕੀੜਾ ਗੰਦਗੀ 'ਚ ਹੀ ਬੈਠਾ। ਆਖੋ ਸਤਨਾਮ ਸ੍ਰੀ। ਬਿਨ ਹਰ ਨਾਮ ਨਾ ਸ਼ਾਂਤ ਹੋਏ, ਕਿਤ ਬਿਧ ਮਨ ਧੀਰੇ। ਉਸ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸ਼ਾਂਤੀ ਨਹੀਂ ਆ ਸਕਦੀ ਮਨ ਨੂੰ। ਨਾਮ ਤੋਂ ਬਿਨਾਂ ਸ਼ਾਂਤੀ ਨਹੀਂ ਆ ਸਕਦੀ। ਕਿਤ ਬਿਧ ਮਨ ਧੀਰੇ, ਇਹ ਮਨ ਕਿਵੇਂ ਟਿਕੇ, ਕਿਹੜਾ ਤਰੀਕਾ ਆ ਉਹ? ਨਾ ਤਾਂ ਸੋਨੇ ਦੇ ਘਰ ਬਣਾ ਕੇ ਇਹਨੇ ਟਿਕਣਾ, ਨਾ ਘਰ ਵਿੱਚ ਹੀਰੇ ਮੋਤੀ ਲਾ ਕੇ ਇਹਨੇ ਟਿਕਣਾ। ਇਸ ਮਨ ਨੇ ਟਿਕਣਾ ਤਾਂ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਹੀ ਟਿਕਣਾ। ਸ਼ਲੋਕ ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦੈ ਦਿਸੈ, ਤਿਆਗੰਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮਹਿ। ਜਿਹੜਾ ਆਨੰਦ ਗੁਰੂ ਪਾਤਸ਼ਾਹ ਜੀ ਗੱਲ ਕਰ ਰਹੇ ਨੇ, ਜਿਸ ਆਨੰਦ ਦੀ, ਉਹ ਆਨੰਦ ਆਏਗਾ ਕਿਵੇਂ? ਜਦੋਂ ਗੁਰੂ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ ਚਰਨ ਕਮਲ ਬਿਰਹੰ, ਬਿਰਹਾ ਕਹਿੰਦੇ ਨੇ ਅੰਦਰਲੀ ਤਾਂਘ ਨੂੰ, ਇੱਕ ਖਿੱਚ ਨੂੰ। ਜਦੋਂ ਸਾਡੇ ਅੰਦਰ ਇੱਕ ਤਾਂਘ ਪੈਦਾ ਹੋਏਗੀ, ਸਾਡੇ ਅੰਦਰ ਇੱਕ ਖਿੱਚ ਪੈਦਾ ਹੋਏਗੀ, ਕਿਸ ਚੀਜ਼ ਨਾਲ ਜੁੜਨ ਦੀ? ਚਰਨ ਕਮਲ, ਸੋਹਣੇ ਚਰਨਾਂ ਦੇ ਨਾਲ ਜੁੜਨ ਦੀ, ਰੱਬ ਦੇ ਸੋਹਣੇ ਚਰਨਾਂ ਨੂੰ ਪਕੜਨ ਦੀ ਜਦੋਂ ਅੰਦਰ ਤਾਂਘ ਪੈਦਾ ਹੋਏਗੀ। ਗੁਰੂ ਦੇ ਜਾਂ ਰੱਬ ਦੇ ਚਰਨ ਕੀ ਹਨ ਜੀ? ਸ਼ਬਦ ਗੁਰੂ। ਚਰਨ ਕਮਲ ਬਿਰਹੰ, ਤੇਰੇ ਅੰਦਰ ਬਿਰਹਾ ਪੈਦਾ ਹੋਵੇ, ਤੇਰੇ ਅੰਦਰ ਇੱਕ ਖਿੱਚ ਪੈਦਾ ਹੋਵੇ ਕਿ ਗੁਰੂ ਦੇ ਚਰਨਾਂ ਨੂੰ, ਗੁਰੂ ਦੇ ਸ਼ਬਦਾਂ ਨੂੰ ਮੈਂ ਘੁੱਟ ਕੇ ਜੱਫੀ ਪਾ ਲਵਾਂ, ਵੀ ਮੇਰੇ ਗੁਰੂ ਨੇ ਮੈਨੂੰ ਆਖਿਆ ਕਿ ਉਹ ਚੀਜ਼ ਗੁਰੂ ਦੀ ਮੱਤ ਮੇਰੇ ਅੰਦਰ ਆ ਜਾਵੇ, ਤੇਰੇ ਅੰਦਰ ਅਵਸਥਾ ਆਏਗੀ। ਖੋਜੰਤ ਬੈਰਾਗੀ ਦੈ ਦਿਸ਼ੈ, ਤੂੰ ਲੱਭਦਾ ਫਿਰੇ ਸਿੱਖਾ, ਤੂੰ ਐਫਰਟਸ ਕਰ, ਤੂੰ ਦਸਾਂ ਦਿਸ਼ਾ ਵੱਲ ਭੱਜਾ ਫਿਰੇ, ਦਹਿ ਦਿਸ਼ਾ, ਕਦੀ ਇੱਧਰ ਦੌੜ, ਕਦੀ ਇੱਧਰ ਦੌੜ, ਭਾਵ ਕਿ ਤੇਰੇ ਅੰਦਰ ਮਿਹਨਤ ਮੁਸ਼ੱਕਤ ਦਾ ਉਹ ਬੀਜ ਪੈਦਾ ਹੋ ਜਾਵੇ, ਮੈਂ ਗੁਰਬਾਣੀ ਸਿੱਖਾਂ, ਜੋ ਮੇਰੇ ਗੁਰੂ ਮੈਨੂੰ ਦੇ ਗਏ ਆ, ਇਹ ਭੰਡਾਰ ਜਿਹੜਾ ਖਜ਼ਾਨਾ ਦੇ ਗਏ ਆ, ਉਹ ਤੂੰ ਲੱਭੇ ਕਿਸੇ ਗੁਰਸਿੱਖ ਤੋਂ, ਕਿਤੇ ਕਿਸੇ ਕਿਤਾਬ ਚੋਂ, ਕਦੇ ਗੁਰੂ ਕੋਲ ਆ ਕੇ ਮੈਂ ਕਿੱਥੋਂ ਲੱਭਾਂ ਮੇਰਾ ਗੁਰੂ ਮੈਨੂੰ ਕੀ ਸੰਦੇਸ਼ ਦੇ ਗਿਆ। ਤੇਰੇ ਅੰਦਰ ਇੱਕ ਬਿਰਹਾ ਪੈਦਾ ਹੋਵੇ, ਇੱਕ ਚਾਅ, ਇੱਕ ਖਿੱਚ ਬਣ ਜੇ ਕਿ ਮੈਂ ਗੁਰਬਾਣੀ ਨੂੰ ਸਮਝਣੀ ਆ। ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦਹਿ ਦਿਸ਼ੈ, ਇਸ ਚੀਜ਼ ਵਿੱਚ ਬੈਰਾਗੀ ਹੋ ਜਾਵੇਂ ਕਿ ਮੈਂ ਆਪਣੇ ਗੁਰੂ ਨੂੰ ਸਮਝ ਤਾਂ ਲਵਾਂ ਮੇਰਾ ਗੁਰੂ ਆਖ ਕੀ ਰਿਹਾ ਹੈ। ਤਿਆਗੰਤ ਕਪਟ ਰੂਪ ਮਾਇਆ, ਇਹ ਜਿਹੜੀ ਕਪਟ ਮਾਇਆ ਆ ਇਹਨੂੰ ਤੂੰ ਸੁਰਤ ਕਰਕੇ ਤਿਆਗ ਦਵੇਂ। ਮਾਇਆ ਤੋਂ ਭਾਵ ਜਿਹੜੀ ਮਟੀਰੀਅਲਿਜ਼ਮ, ਪਦਾਰਥਵਾਦ ਦੀ ਪਕੜ ਆ, ਉਹਨੂੰ ਸੁਰਤ ਕਰਕੇ ਤਿਆਗ ਦੇ। ਇਹ ਨਹੀਂ ਕਿ ਫਿਜ਼ੀਕਲ ਰੂਪ ਵਿੱਚ ਤਿਆਗ ਕੇ ਆਪਾਂ ਕਿਤੇ ਬਾਹਰ ਪਹਾੜਾਂ 'ਚ ਚਲੇ ਜਾਣਾ, ਪਰ ਮਨ ਦੀ ਸੁਰਤ ਵਿੱਚੋਂ ਇਹਦੀ ਪਕੜ ਤਿਆਗ ਦੇ, ਸੁਰਤ ਮਾਲਕ ਨਾਲ ਜੁੜ ਜਾਵੇ। ਤਿਆਗੰਤ ਕਪਟ ਰੂਪ ਮਾਇਆ ਨਾਨਕ, ਹੇ ਨਾਨਕ ਆਨੰਦ, ਫਿਰ ਆਨੰਦ ਬਣੇਗਾ ਜਦੋਂ ਗੁਰੂ ਨਾਲ ਜੁੜੇਗਾ। ਰੂਪ ਸਾਧ ਸੰਗ ਮਹਿ, ਜਦੋਂ ਸਾਧੂ ਦੀ ਸੰਗਤ ਕਰਨ ਲੱਗ ਪਏਗਾ ਫੇਰ ਆਨੰਦ ਬਣੇਗਾ। ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦੈ ਦਿਸਹਿ, ਤਿਆਗੰਤ ਕਪਟ ਰੂਪ ਮਾਇਆ ਨਾਨਕ ਆਨੰਦ ਰੂਪ ਸਾਧ ਸੰਗ ਮਹਿ। ਮਨ ਸਾਈ ਮੁਖ ਉਚਰਾਂ ਵਤਾਂ ਹੱਬੇ ਲੋ। ਵੀ ਮਨ ਦੇ ਅੰਦਰ ਸਾਈਂ ਕਿਵੇਂ ਵਸੇ? ਮਨ ਸਾਈਂ ਮੁਖ ਉਚਰਾਂ, ਆਪਣੇ ਮੁਖ ਤੋਂ ਮੈਂ ਉਸ ਸਾਈਂ ਦੀ ਹੀ ਪ੍ਰੇਜ਼ ਕਰਾਂ, ਉਹਦਾ ਹੀ ਨਾਮ ਉਚਾਰਨ ਕਰਾਂ। ਨਾਨਕ ਹੱਬ ਅਡੰਬਰ ਕੂੜਿਆ ਸੁਣ ਜੀਵਾਂ ਸੱਚੀ ਸੋਏ। ਫਿਰ ਗੁਰੂ ਤੋਂ ਸਾਨੂੰ ਸਮਝ ਲੱਗੇਗੀ, ਹੇ ਨਾਨਕ ਹੱਬ ਅਡੰਬਰ ਕੂੜਿਆ, ਆ ਜਿੰਨਾ ਵੀ ਖਲਾਰਾ ਅਸੀਂ ਪਾਇਆ ਹੋਇਆ, ਇਹ ਸਭ ਕੂੜਾ ਹੀ ਆ। ਜੇ ਨਾਮ ਨਹੀਂ ਹੈ, ਜੇ ਰੱਬ ਦੀ ਯਾਦ ਨਹੀਂ ਹੈ। ਗੁਰੂ ਨੇ ਇਹ ਨਹੀਂ ਕਿਹਾ ਕਿ ਘਰ ਸੋਹਣਾ ਨਾ ਬਣਾਓ। ਗੁਰੂ ਨੇ ਇਹ ਨਹੀਂ ਕਿਹਾ ਕਿ ਮੇਰੇ ਸਿੱਖ ਟੁੱਟੀਆਂ ਜਿਹੀਆਂ ਝੌਂਪੜੀਆਂ 'ਚ ਬੈਠੇ ਹੋਣ। ਗੁਰੂ ਕਹਿੰਦਾ ਘਰ ਭਾਵੇਂ ਤੂੰ ਸੋਨੇ ਦਾ ਬਣਾ ਲਾ, ਭਾਵੇਂ ਹੀਰੇ ਲਾ ਲਾ, ਪਰ ਯਾਦ ਰੱਖੀ ਉਹ ਹੀਰੇ ਦੇਣ ਵਾਲਾ, ਉਹ ਸੋਨਾ ਦੇਣ ਵਾਲਾ, ਉਹ ਨਾ ਭੁੱਲ ਜਾਵੇ। ਤੇ ਹੱਬ ਅਡੰਬਰ ਕੂੜਿਆ ਸੁਣ ਜੀਵਾਂ ਸੱਚੀ ਸੋਏ। ਤੇਰੇ ਮਨ ਦੀ ਅਵਸਥਾ ਇਹ ਬਣੇਗੀ ਕਿ ਤੂੰ ਜੀਵੇਂਗਾ ਤਾਂ ਸੱਚੀ ਸੋਏ, ਸੱਚੀ ਸਿਫਤ, ਉਸ ਮਾਲਕ ਦੀ ਸਿਫਤ ਸਲਾਹ ਸੁਣ ਸੁਣ ਕੇ ਤੂੰ ਜੀਵੇਂ। ਪੌੜੀ ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ। ਹੁਣ ਦੂਸਰੇ ਪੱਖ ਦੀ ਗੱਲ ਕਰ ਰਹੇ ਨੇ, ਪਹਿਲਾਂ ਅਮੀਰ ਵਾਲੇ ਪਾਸੇ ਦੀ। ਹੁਣ ਕਹਿੰਦੇ ਕੋਈ ਟੁੱਟੀ ਜੀ ਝੌਂਪੜੀ 'ਚ ਵਸਦਾ ਹੋਵੇ, ਚੀਰ ਸਭ ਛਿੰਨਾ, ਕੱਪੜੇ ਉਹਦੇ ਚੀਰੋ ਚੀਰ ਹੋਣ, ਲੀਰੋ ਲੀਰ ਹੋਣ, ਪਾਟੇ ਹੋਣ। ਜਾਤ ਨਾ ਪਤ ਨਾ ਆਦਰੋ ਉਦਿਆਨ ਪ੍ਰਮਿੰਨਾ। ਨਾ ਹੀ ਕੋਈ ਉਹਦਾ ਕੋਈ ਸਤਿਕਾਰ ਕਰਦਾ ਹੋਵੇ, ਨਾ ਹੀ ਕੋਈ ਇੱਜ਼ਤ ਹੋਵੇ, ਨਾ ਹੀ ਕੋਈ ਆਦਰ ਕਰਦਾ ਹੋਵੇ। ਸਾਰੇ ਕਹਿਣ ਗੰਦਾ ਜਿਹਾ ਬੰਦਾ, ਟੁੱਟੀ ਜੀ ਝੌਂਪੜੀ 'ਚ ਰਹਿੰਦਾ, ਕੋਈ ਬੁਲਾਵੇ ਨਾ। ਪਰ ਕਹਿੰਦੇ ਉੱਥੇ ਬੈਠਾ ਹੋਇਆ ਮਿੱਤਰ ਨਾ ਇਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ। ਨਾ ਕੋਈ ਉਹਦਾ ਮਿੱਤਰ ਹੋਵੇ, ਨਾ ਹੀ ਕੋਈ ਧਨ ਹੋਵੇ, ਨਾ ਹੀ ਕੋਈ ਸੋਹਣਾ ਰੂਪ ਹੋਵੇ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਪਰ ਜੇ ਉਹਦੇ ਅੰਦਰ ਪਰਮੇਸ਼ਰ ਦਾ ਨਾਮ ਆ ਤੇ ਮੇਰਾ ਗੁਰੂ ਕਹਿੰਦਾ ਮੇਰੇ ਵਾਸਤੇ ਉਹ ਸਾਰੀ ਸ੍ਰਿਸ਼ਟੀ ਦਾ ਹੀ ਰਾਜਾ ਆ। ਰਾਜਾ ਸਗਲੀ ਸ੍ਰਿਸ਼ਟ ਕਾ ਕਿਹੜਾ ਹਰ ਨਾਮ ਮਨ ਭਿੰਨਾ। ਜਿਹਦਾ ਮਨ ਪਰਮੇਸ਼ਰ ਦੇ ਨਾਮ ਦੇ ਵਿੱਚ ਭਿੱਜ ਗਿਆ, ਉਹਦੀ ਯਾਦ ਵਿੱਚ ਭਿੱਜਾ ਹੋਇਆ, ਉਹ ਟੁੱਟੀ ਜੀ ਝੌਂਪੜੀ 'ਚ ਬੈਠਾ ਹੋਇਆ ਵੀ ਗੁਰੂ ਕਹਿੰਦੇ ਉਹ ਸਾਰੇ ਜਗਤ ਦਾ ਰਾਜਾ, ਤੇ ਇੱਕ ਸੋਨੇ ਦੇ ਘਰਾਂ 'ਚ ਬੈਠਾ ਹੋਇਆ ਵੀ ਕਹਿੰਦੇ ਕੀੜੇ 'ਚ, ਕੀੜਾ ਗੰਦਗੀ 'ਚ ਬੈਠਾ ਹੈ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਹੁਣ ਜਿਸ ਦੇ ਅੰਦਰ ਨਾਮ ਵਸ ਗਿਆ ਹੈ, ਉਹ ਭਾਵੇਂ ਜਿੱਥੇ ਵੀ ਬੈਠਾ ਹੋਇਆ, ਗੁਰੂ ਸਾਹਿਬ ਆਖਦੇ ਨੇ ਕਿ ਤਿਸ ਕੀ ਧੂੜ ਮਨ ਉਧਰੈ। ਮਨ ਜਿਹੜਾ ਹੈ ਉਹਦੀ ਧੂੜੀ ਪ੍ਰਾਪਤ ਕਰਕੇ ਮਨ ਦਾ ਉਧਾਰ ਹੋਏਗਾ। ਪ੍ਰਭ ਹੋਏ ਸੋ ਪ੍ਰਸੰਨਾ, ਪ੍ਰਭ ਉਹਦੇ ਉੱਤੇ ਪ੍ਰਸੰਨ ਹੁੰਦਾ ਆ। ਕੀ ਗੁਰੂ ਪਾਤਸ਼ਾਹ ਕਹਿੰਦੇ ਕੋਈ ਜਿਹੜਾ ਰੱਬ ਦਾ ਨਾਮ ਜਪਦਾ ਆ, ਉਹਦੇ ਪੈਰਾਂ ਦੀ ਧੂੜ ਮਿੱਟੀ ਜਿਹੜੀ ਆ ਉਹ ਤੁਸੀਂ ਆਪਣੇ ਮਨ ਨੂੰ ਲਾ ਲਓ ਤੇ ਤੁਹਾਡਾ ਉਧਾਰ ਹੋ ਜਾਏਗਾ। ਧੂੜ ਸ਼ਬਦ ਦਾ ਅਰਥ ਬਹੁਤ ਗਹਿਰਾ ਆ। ਜਦੋਂ ਆਪਾਂ ਕਹਿੰਦੇ ਨਾ ਧੂੜ ਉੱਡਦੀ ਆ, ਧੂੜ ਕਦੋਂ ਉੱਡਦੀ ਆ? ਜਾਂ ਹਨੇਰੀ ਹੋਵੇ ਜਾਂ ਕੋਈ ਤੇਜ਼ ਦੌੜਦਾ ਹੋਵੇ, ਕੋਈ ਗੱਡੀ ਚੱਲਦੀ ਹੋਵੇ ਤਾਂ ਧੂੜ ਉੱਡਦੀ ਆ। ਇਹ ਬਹੁਤ ਗਹਿਰਾ ਭਾਵ ਆ, ਇਹਨੂੰ ਮੈਟਾਫੋਰ ਅਲੰਕਾਰ ਕਹਿੰਦੇ ਨੇ। ਬਾਣੀ 'ਚ ਅਲੰਕਾਰ ਵਰਤੇ ਹੋਏ ਨੇ, ਇਸ ਕਰਕੇ ਸਾਨੂੰ ਵਿਚਾਰ ਕਰਨੀ ਪਵੇਗੀ। ਜੇ ਕੇਵਲ ਅੱਖਰੀ ਅਰਥ ਕਰਕੇ ਲੰਘ ਜਾਵਾਂਗੇ ਤੇ ਇਸੇ ਕਰਕੇ ਆਪਾਂ ਗੁੰਮਰਾਹ ਹੋ ਜਾਵਾਂਗੇ। ਅਲੰਕਾਰ ਸ਼ਬਦ ਧੂੜ ਵਰਤਿਆ ਆ। ਕੋਈ ਚੱਲ ਰਿਹਾ ਆ ਤੇਜ਼ੀ ਦੇ ਨਾਲ, ਕੋਈ ਚੱਲ ਰਿਹਾ, ਉਹ ਧੂੜ ਉੱਡ ਰਹੀ ਏ, ਧੂੜ ਦਾ ਅਰਥ ਕੀ ਆ? ਉਹਦੇ ਪਿੱਛੇ ਪਿੱਛੇ ਤੁਰੀ ਜਾਣਾ। ਜਦੋਂ ਤੁਸੀਂ ਗੱਡੀ ਦੀ ਧੂੜ ਲੈਣੀ ਆ ਕਿਸੇ ਦੀ, ਤਾਂ ਉਹਦੇ ਪਿੱਛੇ ਪਿੱਛੇ ਦੌੜੀ ਜਾਓਗੇ ਨਾ। ਜਾਂ ਪੁਰਾਣੇ ਜ਼ਮਾਨੇ 'ਚ ਗੱਡੇ ਹੁੰਦੇ ਸੀ, ਜੋ ਵੀ ਆ ਕੋਈ ਚੀਜ਼ ਜਾ ਰਹੀ ਆ, ਧੂੜ ਦਾ ਅਰਥ ਲੈਣ ਤੋਂ ਭਾਵ ਕੀ, ਜਿਵੇਂ ਬਾਣੀ 'ਚ ਸੰਦੇਸ਼ ਆਉਂਦਾ, ਹਮ ਪਿੱਛੇ ਲਾਗ ਚਲੀ, ਫਾਲੋ ਕਰਨਾ, ਆਹ ਧੂੜ ਦਾ ਅਰਥ। ਇੱਥੇ ਗੁਰੂ ਸਾਹਿਬ ਸਾਨੂੰ ਦੱਸ ਰਹੇ ਆ ਕਿ ਐ ਗੁਰੂ ਦਾ ਸਿੱਖਾ, ਤੂੰ ਫਾਲੋ ਕਿਹਨੂੰ ਕਰਨਾ ਆ? ਜਿਸ ਦੇ ਅੰਦਰ ਨਾਮ ਆ, ਜਿਹੜਾ ਰੱਬ ਨਾਲ ਜੁੜਿਆ, ਤੂੰ ਉਹਨੂੰ ਫਾਲੋ ਕਰਨਾ ਆ। ਐਵੇਂ ਕਿਸੇ ਹੋਰਾਂ ਦੇ ਪਿੱਛੇ ਲੱਗ ਕੇ ਜ਼ਿੰਦਗੀ ਖਰਾਬ ਨਾ ਕਰੇ। ਧੂੜ ਦਾ ਗਹਿਰਾ ਅਰਥ ਇਹ ਆ ਵੀ ਧੂੜ ਲੈਣੀ। ਹੁਣ ਫਾਲੋ ਕਰਨ ਦਾ ਅਰਥ ਕੀ ਹੈ, ਧੂੜ ਲੈਣ ਦਾ ਅਰਥ ਕੀ ਹੈ? ਜਦੋਂ ਆਪਾਂ ਕਹੀਏ ਕਿ ਮੈਂ ਫਲਾਣੇ ਨੂੰ ਫਾਲੋ ਕਰਦਾ, ਹੁਣ ਇਸ ਦਾ ਅਰਥ ਇਹ ਵੀ ਨਹੀਂ ਕਿ ਉਹ ਤੁਰਿਆ ਜਾ ਰਿਹਾ ਤਾਂ ਮੈਂ ਉਹਨੂੰ ਪਿੱਛੇ ਪਿੱਛੇ ਫਾਲੋ ਕਰਨਾ। ਮੀਨਸ ਜੋ ਉਹ ਕਹਿੰਦਾ ਆ, ਜੋ ਉਹਦੀ ਸਿੱਖਿਆ ਆ, ਮੈਂ ਉਸ ਦੇ ਉੱਤੇ ਚੱਲਦਾ, ਅਮਲ ਕਰਨਾ। ਹੁਣ ਇੱਥੇ ਹੁਣ ਆਪਾਂ ਡਿਸਾਈਡ ਕਰਨਾ ਹੈ ਕਿ ਉਹ ਕੌਣ ਮਨੁੱਖ ਨੇ ਜਿਹੜੇ ਸਾਰੀ ਜ਼ਿੰਦਗੀ ਸਾਡਾ ਸਾਥ ਨਿਭਾਉਣਗੇ। ਮੰਨ ਲਓ ਮੈਂ ਕਹਾਂ ਮੈਂ ਬੜਾ ਨਾਮ ਜਪਦਾ, ਰੋਚੈਸਟਰ ਦਾ ਬਾਬਾ ਬਣ ਜਾਂਦਾ, ਤੇ ਮੈਂ ਗੱਲ ਕਰਦਾ ਘੁਮਾ ਕੇ ਵੀ ਹੁਣ ਫਾਲੋ ਤਾਂ ਤੁਸੀਂ ਮੇਰੇ ਵਰਗੇ ਨੂੰ ਕਰਨਾ। ਕੱਲ ਨੂੰ ਮੇਰਾ ਐਕਸੀਡੈਂਟ ਹੋ ਜਾਂਦਾ, ਮੈਂ ਮਰ ਜਾਂਦਾ, ਜਿਹਨੂੰ ਤੁਸੀਂ ਫਾਲੋ ਕਰਨਾ ਸੀ ਉਹ ਤਾਂ ਗਿਆ, ਹੁਣ ਕੋਈ ਹੋਰ ਲੱਭੂਗੇ ਫਾਲੋ ਕਰਨ। ਜ਼ਿੰਦਗੀ ਤੋਂ ਲੈ ਕੇ ਮੌਤ ਤੱਕ ਕਿਹੜਾ ਉਹ ਕਿਹੜੀ ਉਹ ਚੀਜ਼ ਆ, ਕਿਹੜਾ ਉਹ ਸਾਧ ਆ, ਕਿਹੜਾ ਉਹ ਐਸਾ ਮਨੁੱਖ ਆ ਜਿਹੜਾ ਹਰ ਸਮੇਂ ਤੁਹਾਡੇ ਨਾਲ ਰਹੇਗਾ, ਤੁਹਾਡੇ ਮੂਹਰੇ ਚੱਲੇਗਾ ਤੇ ਤੁਸੀਂ ਉਹਨੂੰ ਫਾਲੋ ਕਰ ਸਕਦੇ। ਹਾਂ ਗੁਰੂ, ਜਿੰਨੇ ਵੀ ਸਾਧ ਸੰਤ ਭਗਤ ਗੁਰੂ ਪਾਤਸ਼ਾਹ ਇੱਥੇ ਬੈਠੇ ਨੇ, ਆਪਾਂ ਤਾਂਹੀਓ ਕਹਿੰਦੇ ਆ ਜਾਗਤੀ ਜੋਤ, ਹਾਜ਼ਰ ਨਾਜ਼ਰ। ਇਹ ਸ਼ਬਦ ਬੜੇ ਡੂੰਘੇ ਨੇ, ਇਸੇ ਕਰਕੇ ਸਾਨੂੰ ਕਿਹਾ ਆ ਕਿ ਆਪਾਂ ਕਹਿੰਦੇ ਕਿ ਸਾਡਾ ਗੁਰੂ ਜਿਉਂਦਾ ਜਾਗਦਾ, ਵੀ ਕਿਤੇ ਭੁੱਲ ਕੇ ਸਿੱਖ ਸ਼ਬਦ ਤੋਂ ਇਲਾਵਾ ਕਿਸੇ ਹੋਰ ਜਿਉਂਦੇ ਜਾਗਦੇ ਦੇ ਪਿੱਛੇ ਨਾ ਲੱਗ ਜੇ, ਕਿਉਂਕਿ ਉਹ ਜਿਉਂਦਾ ਜਾਗਦਾ ਅੱਜ ਮਰਿਆ ਜਾਂ ਕੱਲ ਨੂੰ ਮਰਿਆ, ਪਰ ਆ ਕਦੀ ਨਹੀਂ ਮਰੇਗਾ, ਰਹਿੰਦੀ ਦੁਨੀਆ ਤੱਕ ਜਿਉਂਦਾ ਰਹੇ। ਸੋ ਇਸ ਕਰਕੇ ਸ਼ਬਦ ਦੀ ਵਿਚਾਰ ਜਿਹੜੀ ਇਹ ਡੂੰਘਾਈ ਵਿੱਚ ਉਤਰ ਕੇ ਆਪਾਂ ਨੂੰ ਕਰਨੀ ਪਏਗੀ। ਤਿਸ ਕੀ ਧੂੜ ਮਨ ਉਧਰੈ, ਇਹ ਮਨ ਦਾ ਉਧਾਰ ਆ ਬਾਣੀ ਦੀ ਧੂੜ ਨੂੰ ਪ੍ਰਾਪਤ ਕਰਕੇ ਹੋਣਾ, ਭਾਵ ਬਾਣੀ ਨੂੰ ਫੋਲੋ ਕਰਕੇ ਮਨ ਦਾ ਉਧਾਰ ਹੋਣਾ, ਕਿਸੇ ਬੰਦੇ ਪਿੱਛੇ ਨਾ ਲੱਗਿਓ। ਹਾਂ, ਸਤਿਕਾਰ ਆ, ਆਪਾਂ ਸਾਰੇ ਰਲ ਮਿਲ ਕੇ, ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ, ਸਿੱਖਾਂ ਦਾ ਕੰਮ ਆ ਬਾਣੀ ਨੂੰ ਸਮਝੀਏ, ਇੱਕ ਦੂਜੇ ਨਾਲ ਸਾਂਝੀ ਕਰੀਏ, ਰਲ ਮਿਲ ਕੇ ਚੱਲੀਏ। ਪਰ ਆਪਾਂ ਰਲ ਮਿਲ ਕੇ ਧੂੜ ਗੁਰੂ ਦੀ ਲੈਣੀ ਆ, ਰਲ ਮਿਲ ਕੇ ਪਿੱਛੇ ਗੁਰੂ ਦੇ ਲੱਗਣਾ ਹੈ, ਕਿਸੇ ਬੰਦੇ ਦੇ ਪਿੱਛੇ ਨਹੀਂ ਲੱਗਣਾ। ਸ਼ਲੋਕ ਅਨਕ ਲੀਲਾ ਰਾਜ ਰਸ ਰੂਪੰ ਛਤਰ ਚਮਰ ਤਖਤ ਆਸਨੰ। ਹੁਣ ਫਿਰ ਉਸ ਭਾਵ ਨੂੰ ਗੁਰੂ ਪਾਤਸ਼ਾਹ ਰਿਪੀਟ ਕਰ ਰਹੇ ਨੇ, ਦ੍ਰਿੜ ਕਰਾ ਰਹੇ ਨੇ, ਪੱਕਾ ਕਰ ਰਹੇ ਨੇ ਸਾਡੇ ਅੰਦਰ। ਕਹਿੰਦੇ ਨੇ ਅਨੇਕ ਲੀਲਾ ਰਾਜ ਰਸ, ਬੜਾ ਰਾਜ ਹੋਵੇ, ਹਰੇਕ ਚੀਜ਼ਾਂ ਦੇ ਰਸ ਤੂੰ ਭੋਗਦਾ ਹੋਵੇਂ, ਤੇਰਾ ਰੂਪ ਸੋਹਣਾ ਹੋਵੇ, ਸਿਰ ਤੇ ਛਤਰ ਝੁਲਦਾ ਹੋਵੇ, ਸਭ ਕੁਝ ਹੋਵੇ, ਤਖਤ ਹੋਣ, ਆਸਣ ਹੋਣ। ਰਚੰਤ ਮੂੜ ਅਗਿਆਨ ਅੰਧ ਹੈ, ਨਾਨਕ ਸੁਪਨ ਮਨੋਰਥ ਮਾਇਆ।
ਪਰ ਪਤਾ ਨਹੀਂ ਜੇ ਰੱਬ ਦਾ ਨਾਮ ਚੇਤੇ ਨਹੀਂ, ਜੇ ਗੁਰੂ ਨਾਲ ਪ੍ਰੀਤ ਨਹੀਂ, ਬਾਣੀ ਨਾਲ ਪ੍ਰੀਤ ਨਹੀਂ, ਤੇ ਕਹਿੰਦੇ ਰਚੰਤ, ਜਿਹੜੀਆਂ ਇਹਨਾਂ ਚੀਜ਼ਾਂ ਦੇ ਵਿੱਚ ਇਹ ਰਚਿਆ ਫਿਰਦਾ ਆ, ਇਹਨਾਂ ਨਾਲ ਅਟੈਚ ਹੋਇਆ ਫਿਰਦਾ ਆ, ਮੂੜ ਅਗਿਆਨੀ, ਜਮਾਂ ਹੀ ਮੂਰਖ ਬੰਦਾ ਆ, ਅਗਿਆਨੀ ਆ। ਅੰਧ ਹੈ, ਇਹ ਅੰਨਾ ਹੋਇਆ, ਇਹਨੂੰ ਪਤਾ ਹੀ ਨਹੀਂ ਮੈਂ ਕਿਹਦਾ ਪਿੱਛੇ ਤੁਰਨਾ ਸੀ। ਨਾਨਕ ਸੁਪਨ ਮਾਇਆ ਧਰੋਹ, ਇਹ ਗੁਰੂ ਦੀ ਗੱਲ ਨੂੰ ਵਿਸਾਰ ਗਿਆ ਕਿ ਇਹ ਤਾਂ ਸੁਪਨਾ ਸੀ। ਜਿਵੇਂ ਸੁਪਨੇ ਦੇ ਵਿੱਚ ਅਸੀਂ ਸਾਰ ਸੁੱਤੇ ਪਏ ਆ, ਬੜਾ ਕੋਈ ਸੋਹਣਾ ਸੁਪਨਾ ਦੇਖ ਰਹੇ ਆ, ਕਿਤੇ ਬੀਚ ਤੇ ਬੈਠੇ ਆ ਜਾਂ ਜੋ ਵੀ ਸਹੀ ਚਾਹੁੰਦੇ ਆ ਉਹ ਇੰਜੋਏ ਕਰ ਰਹੇ ਆ, ਜਿਉਂ ਹੀ ਅੱਖਾਂ ਖੁੱਲਦੀਆਂ ਸਭ ਕੁਝ ਚਲਾ ਜਾਂਦਾ। ਅੱਗੇ ਹੋਰ ਖੋਲ ਦਿੰਦੇ ਨੇ ਇਸ ਗੱਲ ਨੂੰ, ਸੁਪਨੈ ਹਬ ਰੰਗ ਮਾਣਿਆ ਮਿੱਠਾ ਲੱਗੜਾ ਮੋਹ। ਉਹੀ ਗੱਲ, ਜਿਵੇਂ ਸੁਪਨੇ ਦੇ ਵਿੱਚ ਬੰਦਾ ਹਰੇਕ ਰੰਗ ਮਾਣਦਾ, ਇੰਜੋਏ ਕਰਦਾ, ਪਰ ਜਦੋਂ ਹੀ ਅੱਖ ਖੁੱਲਦੀ ਏ ਸੁਪਨਾ ਗਾਇਬ ਹੋ ਜਾਂਦਾ। ਨਾਨਕ ਨਾਮ ਵਿਹੂਣੀਆਂ ਸੁੰਦਰ ਮਾਇਆ ਧਰੋਹ। ਸੋ ਨਾਮ ਤੋਂ ਵਿਹੂਣੀਆਂ ਇਹ ਜਿੰਨੀਆਂ ਵੀ ਚੀਜ਼ਾਂ ਸਾਨੂੰ ਸੁੰਦਰ ਲੱਗ ਰਹੀਆਂ ਨੇ, ਇਹ ਅਸਲ ਦੇ ਵਿੱਚ ਉਹਨਾਂ ਨੇ ਸਾਨੂੰ ਉਹ ਸੁੰਦਰ ਸੁੱਖ, ਉਹ ਆਨੰਦ ਸੁੱਖ ਨਹੀਂ ਦੇਣਾ। ਇਹ ਮਾਇਆ ਦੇ ਨਾਲ ਜਿਹੜੀ ਪ੍ਰੀਤ ਹੈ ਇਹ ਕੱਚੀ ਹੈ। ਪੌੜੀ ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਗੁਰੂ ਪਾਤਸ਼ਾਹ ਕਹਿੰਦੇ ਸੁਪਨੇ ਨਾਲ ਚਿੱਤ ਤਾਂ ਮੂਰਖ ਹੀ ਲਾਉਂਦਾ। ਬਿਸਰੇ ਰਾਜ ਰਸ ਭੋਗ ਜਾਗਤ ਭਖਲਾਇਆ। ਕਿਉਂਕਿ ਸੁਪਨਾ ਖਤਮ ਹੁੰਦਿਆਂ ਹੀ, ਜਾਗ ਖੁੱਲਦਿਆਂ ਹੀ ਬਿਸਰੇ ਰਾਜ ਰਸ ਭੋਗ, ਜੇ ਰਾਜਾ ਬਣ ਕੇ ਬੈਠਾ ਸੁਪਨੇ ਦੇ ਵਿੱਚ ਤੇ ਜਾਗ ਖੁੱਲਦਿਆਂ ਹੀ ਤੇ ਫਿਰ ਉਸੇ ਹਾਲਤ ਵਿੱਚ ਆ ਜਾਂਦਾ ਜਿਸ ਦੇ ਵਿੱਚ ਪਹਿਲਾਂ ਸੀ। ਆਰਜ਼ਾ ਗਈ ਵਿਹਾਏ ਧੰਦੈ ਧਾਇਆ, ਪੂਰਨ ਭਏ ਨਾ ਕਾਮ ਮੋਹਿਆ ਮਾਇਆ। ਆਰਜਾ ਗਈ ਵਿਹਾਏ, ਆਰਜਾ ਕਹਿੰਦੇ ਨੇ ਉਮਰ ਨੂੰ, ਉਮਰ ਕਹਿੰਦੇ ਲੰਘ ਗਈ। ਆਰਜਾ ਗਈ ਵਿਹਾਏ ਧੰਦੈ ਧਾਇਆ, ਮਾਇਆ ਦੇ ਧੰਦਿਆਂ ਦੇ ਵਿੱਚ ਹੀ ਉਮਰ ਗੁਜ਼ਾਰ ਦਿੱਤੀ, ਰੱਬ ਨੂੰ ਚੇਤੇ ਨਹੀਂ ਕੀਤਾ, ਉਹਦੇ ਨਾਲ ਸਾਂਝ ਪਾਈ ਨਹੀਂ। ਕਰਮ ਕਾਂਡਾਂ ਰੂਪੀ ਧੰਦਿਆਂ ਦੇ ਵਿੱਚ ਹੀ ਉਮਰ ਜੋ ਹੈ ਉਹ ਲੰਘਾ ਦਿੱਤੀ। ਪੂਰਨ ਭਏ ਨਾ ਕਾਮ ਮੋਹਿਆ ਮਾਇਆ, ਤੇ ਇੱਕ ਦਿਨ ਪੂਰਾ ਹੋ ਗਿਆ, ਖਤਮ ਹੋ ਗਿਆ। ਜਿਹੜੇ ਕੰਮ ਕਰਨ ਵਾਲੇ ਸੀ, ਜੋ ਕੰਮ ਕਰਨ ਵਾਸਤੇ ਆਇਆ ਸੀ, ਨਾ ਕਾਮ ਮੋਹਿਆ ਮਾਇਆ, ਉਹ ਕੰਮ ਪੂਰਾ ਨਹੀਂ ਹੋਇਆ। ਮਾਇਆ ਦੇ ਮੋਹ ਦੇ ਵਿੱਚ ਹੀ ਜੋ ਮਨੁੱਖ ਸੀ ਫਸਿਆ ਰਿਹਾ ਤੇ ਇਸੇ ਤਰ੍ਹਾਂ ਚਲਿਆ ਗਿਆ। ਕਿਆ ਵਿਚਾਰਾ ਜੰਤ ਜਾ ਆਪ ਭੁਲਾਇਆ। ਕਹਿੰਦੇ ਹੁਣ ਇਹ ਵਿਚਾਰਾ ਜੰਤ ਕੀ ਕਹੀਏ ਇਹਦੇ ਬਾਰੇ, ਇਹ ਉਲਾਮੇ ਰੱਬ ਨੂੰ ਦਿੰਦਾ ਆ, ਪਰ ਰੱਬ ਨੂੰ ਤਾਂ ਇਹਨੇ ਆਪ ਹੀ ਭੁਲਾ ਦਿੱਤਾ। ਗੁਰੂ ਤਾਂ ਬਾਰ-ਬਾਰ ਸਾਨੂੰ ਦੱਸ ਰਿਹਾ, ਗੁਰੂ ਸਾਨੂੰ ਬਾਰ-ਬਾਰ ਇੰਸਟਰਕਟ ਕਰ ਰਿਹਾ ਕਿ ਸੱਜਣੋ ਆਓ ਗੁਰੂ ਕੀ ਬਾਣੀ ਨਾਲ ਜੁੜੋ, ਸਮਝੋ। ਪਰ ਕਿਆ ਵਿਚਾਰਾ ਜੰਤ, ਕੀ ਕਰੀਏ ਹੁਣ ਇਹਦੇ ਪਾਸ, ਇਹਦੇ ਬਾਰੇ, ਇਹ ਆਪ ਹੀ ਨਹੀਂ ਆਖੇ ਲੱਗਦਾ, ਜਾਂ ਆਪ ਭੁਲਾਇਆ, ਇਹਨੇ ਆਪ ਹੀ ਰੱਬ ਨੂੰ ਭੁਲਾ ਦਿੱਤਾ, ਕਿਸੇ ਦਾ ਹੋਰ ਕਸੂਰ ਨਹੀਂ। ਅਸੀਂ ਅਸਲ ਦੇ ਵਿੱਚ ਇੱਥੇ ਗੁਰੂ ਪਾਤਸ਼ਾਹ ਕਹਿੰਦੇ, ਕਿਸੇ ਨੂੰ ਬਲੇਮ ਨਾ ਦੇ, ਤੇਰੇ ਹੱਥ ਵਿੱਚ ਆ, ਤੂੰ ਆਪੇ ਰੱਬ ਨੂੰ ਭੁਲਾਇਆ ਹੈ। ਗੁਰੂ ਦੀ ਗੱਲ ਮੰਨ ਲਾ, ਗੁਰੂ ਦੇ ਪਿੱਛੇ ਤੁਰ ਜਾ, ਗੁਰੂ ਦੀ ਧੂੜ ਨੂੰ ਪ੍ਰਾਪਤ ਕਰਨ ਵਾਲੀ ਇੱਛਾ ਅੰਦਰ ਪ੍ਰਗਟ ਕਰ, ਅੰਦਰ ਉਹ ਚਾਹਤ ਤੇਰੇ ਅੰਦਰ ਪੈਦਾ ਹੋਵੇ ਤੇ ਰੱਬ ਚੇਤੇ ਆ ਸਕਦਾ। ਜੇ ਤੂੰ ਨਹੀਂ ਕਰੇਗਾ ਤਾਂ ਸੱਜਣਾ ਕਿਸੇ ਨੂੰ ਬਲੇਮ ਨਾ ਦਈਂ, ਰੱਬ ਨੂੰ ਬਲੇਮ ਨਾ ਦਈਂ, ਗੁਰੂ ਨੂੰ ਬਲੇਮ ਨਾ ਦਈਂ, ਇਹ ਰੱਬ ਨੂੰ ਤੂੰ ਆਪ ਹੀ ਭੁਲਾਇਆ ਆ, ਕਿਸੇ ਨੇ ਹੋਰ ਨਹੀਂ ਕੀਤਾ। ਇੱਥੇ ਤੱਕ ਅੱਜ ਆਪਾਂ ਵਿਚਾਰ ਕਰਦੇ ਹਾਂ, ਹੋਈਆਂ ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।